ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। GhumanTvA2Z ਤੋਂ ਆਪ ਜੀ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਬਟਾਲਾ ਸ਼ਹਿਰ ਵਿਖੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਚਰਨ ਪਾ ਕੇ ਨਿਹਾਲੋ ਨਿਹਾਲ ਕੀਤਾ, ਜਿੱਥੇ ਹਰ ਸਾਲ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ ਨੇ। ਵਿਆਹ ਪੁਰਬ ਇੱਕ ਬੜੀ ਵੱਡੀ ਯਾਦਗਾਰ ਬਣ ਗਈ। ਸੋ ਆਓ ਸਾਧ ਸੰਗਤ, ਧੰਨ ਧੰਨ ਮਾਤਾ ਤ੍ਰਿਪਤਾ ਜੀ ਨੂੰ, ਧੰਨ ਧੰਨ ਪਿਤਾ ਮਹਿਤਾ ਕਲਿਆਣ ਦਾਸ ਜੀ ਨੂੰ, ਭੈਣ ਬੇਬੇ ਨਾਨਕੀ ਜੀ ਨੂੰ, ਭਾਈਆ ਜੈ ਰਾਮ ਜੀ ਨੂੰ, ਹੋਰ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਆਪਣੀ ਬਰਾਤ ਲੈ ਕੇ ਤੋ ਜਿਨ੍ਹਾਂ ਨੇ ਬਟਾਲਾ ਸ਼ਹਿਰ ਵਿਖੇ ਡੇਰਾ ਸਾਹਿਬ ਗੁਰਦੁਆਰਾ ਹੈ ਜੋ ਬਟਾਲੇ ਵਿੱਚ, ਉੱਥੇ ਉਤਾਰਾ ਕੀਤਾ। ਤੋ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਸਾਰੇ ਇਤਿਹਾਸ ਬਾਰੇ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਹ ਜੋ ਵਿਆਹ ਪੁਰਬ ਹੈ, ਹਰ ਸਾਲ ਕਿਉਂ ਮਨਾਇਆ ਜਾਂਦਾ ਹੈ ਇੱਕ ਯਾਦਗਾਰੀ ਵਿੱਚ। ਜੋ ਸ੍ਰੀ ਕੰਧ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਇੱਕ ਕੱਚੀ ਕੰਧ ਹੋਇਆ ਕਰਦੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਫੇਰੇ ਕਰਨ ਤੋਂ ਬਾਅਦ ਉਸ ਕੰਧ ਦੇ ਥੱਲੇ ਜਿਵੇਂ ਆਪਾਂ ਛਾਂ ਲੱਭ ਕੇ ਬੈਠ ਜਾਂਦੇ ਹਾਂ, ਸੋ ਉੱਥੇ ਬੈਠੇ ਨੇ ਤੇ ਉਹਨਾਂ ਮਾਤਾ ਸੁਲੱਖਣੀ ਜੀ ਦੀਆਂ ਸਹੇਲੀਆਂ ਨੇ ਮਖੌਲ ਕੀਤਾ। ਉਸ ਸਮੇਂ ਜੋ ਵੀ ਬੀਬੀਆਂ ਭੈਣਾਂ ਸੀ, ਇਸ ਤਰ੍ਹਾਂ ਕਰਿਆ ਕਰਦੀਆਂ ਸੀ ਜਦੋਂ ਕੋਈ ਵਿਆਹੁਣ ਆਉਂਦਾ ਸੀ। ਸੋ ਉਸ ਸਮੇਂ ਉਹਨਾਂ ਨੇ ਕੰਧ ਨੂੰ ਧੱਕਾ ਦੇ ਕੇ ਕੋਸ਼ਿਸ਼ ਕੀਤੀ ਵੀ ਇਹ ਕੰਧ ਡਿੱਗ ਜਾਵੇ ਤੇ ਸਾਡਾ ਹਾਸਾ ਬਣ ਜਾਵੇ। ਸੋ ਕੰਧ ਜਦੋਂ ਵੇਖੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ਼ਾਰਾ ਕੀਤਾ, ਕਹਿੰਦੇ, ਭੋਲੀਓ, ਇਹ ਕੰਧ ਜੁਗਾਂ ਜੁਗਾਂਤਰਾਂ ਤੱਕ ਸਦਾ ਕਾਇਮ ਰਵੇਗੀ, ਇੱਥੇ ਸਦਾ ਮੇਲੇ ਲੱਗਦੇ ਰਹਿਣਗੇ। ਸੋ ਇਹ ਹਰ ਸਾਲ ਖੁਸ਼ੀਆਂ ਮਨਾਇਆ ਜਾਇਆ ਕਰਨਗੀਆਂ। ਸਾਡਾ ਇੱਥੇ ਆਉਣ ਦਾ ਕੋਈ ਪਿਛਲੇ ਜਨਮਾਂ ਜਨਮਾਂਤਰਾਂ ਦਾ ਮੇਲ ਜੋਲ ਬਣਿਆ ਹੋਇਆ ਸੀ। ਇਸ ਕਰਕੇ ਅਸਾਂ ਨੂੰ ਬਟਾਲਾ ਸ਼ਹਿਰ ਵਿਖੇ ਬਰਾਤ ਲੈ ਕੇ ਆਉਣਾ ਪਿਆ। ਇਹ ਸਾਡਾ ਜੁਗਾਂ ਜੁਗਾਂਤਰਾਂ ਤੋਂ ਇਹ ਸੰਬੰਧ ਸੀ। ਸੋ ਆਓ ਗੁਰੂ ਪਿਆਰੇ ਸਾਧ ਸੰਗਤ, ਆਪ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਿਆ ਕਰੋ। ਸਭ ਸੰਗਤਾਂ ਨੂੰ ਫਿਰ ਵਧਾਈਆਂ ਹੋਵਣ, ਕਿਉਂ ਬਹੁਤ ਹੀ ਇਤਿਹਾਸਕ ਗੁਰਦੁਆਰਾ ਹੈ। ਪੂਰੀ ਦੁਨੀਆ ਵਿੱਚ ਕੰਧ ਸਾਹਿਬ ਗੁਰਦੁਆਰਾ ਸਾਹਿਬ ਮਨਾਇਆ ਜਾਂਦਾ ਹੈ। ਸੋ ਆਓ ਫਿਰ ਤੋਂ ਸੰਗਤਾਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।